ਹਾਂਜੀ, ਕੌਣ ਆ?
ਮੈਂ।
ਲੈ ਲਓ, ਆ ਗਈ ਮੰਗਣ ਵਾਸਤੇ। ਬਹਿ ਜਾ ਭੈਣ। ਬਹਿ ਜਾ, ਬਹਿ ਜਾ, ਬਹਿ ਜਾ ਭੈਣ।
ਹੋਰ ਦੱਸ ਭੈਣ, ਕਿੱਦਾਂ?
ਹਾਂ, ਠੀਕ ਹੈ ਭੈਣ, ਤੂੰ ਸੁਣਾ ਕਿੱਦਾਂ?
ਮੈਂ ਵੀ ਭੈਣ ਵਧੀਆ।
ਹਾਂ, ਕਿੱਦਾਂ?
ਵਧੀਆ ਬਸ। ਭੈਣ, ਗੰਢੇ ਹੈਗੇ?
ਭੈਣ, ਗੰਢੇ ਤਾਂ ਹੈ ਨਹੀਂ, ਅਸੀਂ ਤੇ ਕਿਲੋ ਕਿਲੋ ਲੈ ਕੇ ਆਈ।
ਭੈਣ, ਦੇ ਦੇ, ਇੱਕ ਹੀ ਦੇ ਦੇ। ਨਿਆਣੇ ਕਹਿੰਦੇ ਗੰਢਿਆਂ ਵਾਲੀਆਂ ਰੋਟੀਆਂ ਖਾਣੀਆਂ।
ਭੈਣ ਦੇਖ, ਨਿਆਣੇ ਤੇਰੇ, ਜੇ ਉਹਨਾਂ ਨੇ ਗੰਢਿਆਂ ਵਾਲੀ ਰੋਟੀ ਖਾਣੀ ਤੇ ਤੁਹਾਨੂੰ ਗੰਢੇ ਨਹੀਂ ਲਿਆਉਣ ਦਾ ਪਤਾ? ਮੈਂ ਕਿੰਨੀ ਵਾਰੀ ਤੈਨੂੰ ਦਵਾਂ ਚੀਜ਼ਾਂ?
ਭੈਣ, ਚੇਤਾ ਭੁੱਲ ਗਿਆ।
ਕਦੀ ਤੂੰ ਮੇਰੇ ਕੋਲ ਗੰਢੇ ਲੈਣ ਆ ਜਾਂਦੀ, ਕਦੀ ਤੂੰ ਆਲੂ ਲੈਣ ਆ ਜਾਂਦੀ, ਕਦੀ ਤੂੰ ਲੂਣ, ਕਦੀ ਹਲਦੀ। ਜਦ ਦਾ ਤੈਨੂੰ ਪਤਾ ਲੱਗਾ ਅਸੀਂ ਗਾਂ ਲਿਆਂਦੀ, ਤੂੰ ਦੁੱਧ ਵੀ ਭੈਣ ਲੈਣ ਆ ਜਾਂਦੀ।
ਭੈਣ, ਕਦੀ ਕਦੀ ਚੇਤਾ ਭੁੱਲ ਜਾਂਦਾ, ਗੁਆਂਢੀ ਗੁਆਂਢੀ ਦਾ ਕੰਮ ਹੁੰਦਾ।
ਹਾਂ, ਗਵਾਂਢੀ ਗੁਆਂਢੀ ਤੇ ਤੂੰ ਭੈਣ ਮੇਰੇ ਕਦੀ ਕੰਮ ਆਈ?
ਭੈਣ,
ਹੁਣ ਤੂੰ ਦੇਖ ਭੈਣ, ਕਦੀ ਤੇਰੀ ਕਮੇਟੀ ਅੜ ਜਾਂਦੀ, ਕਦੀ ਤੇਰੀ ਕਿਸ਼ਤ ਆ ਗਈ ਤੇਰੇ ਮੋਟਰਸਾਈਕਲ ਦੀ, ਤੂੰ ਮੇਰੇ ਕੋਲੋਂ ਉਹ ਲੈ ਕੇ ਜਾਂਦੀ, ਕਦੀ ਟਾਈਮ ਨਾਲ ਤੂੰ ਪੈਸੇ ਦਿੰਨੀ ਬਾਅਦ ਚ ਮੈਨੂੰ? ਕਿੰਨੇ ਤਰਲੇ ਕੱਢਣੇ ਪੈਂਦੇ।
ਪਰ ਭੈਣ, ਦੇ ਤੇ
ਜਦੋਂ ਤੈਨੂੰ ਲੋੜ ਹੁੰਦੀ ਪੈਸਿਆਂ ਦੀ, ਉਦੋਂ ਤੂੰ ਮੇਰੇ ਬੂਹੇ ਤੇ ਆ ਜਾਂਦੀ, ਮੈਂ ਤੇਰਾ ਮਾਣ ਰੱਖ ਕੇ ਤੈਨੂੰ ਪੈਸੇ ਦੇ ਦਿੰਦੀ। ਤੂੰ ਕਦੀ ਪੈਸੇ ਮੋੜਦੀ ਮੈਨੂੰ?
ਭੈਣ, ਮੈਂ ਦੇ ਦਿੰਦੀ ਹੁੰਦੀ ਭੈਣ।
ਨਾ ਭੈਣ, ਮੈਂ ਨਹੀਂ ਦੇਣੇ ਗੰਢੇ।
ਗੰਢੇ ਦਿੰਦੀਆਂ ਨਹੀਂ, ਗੰਢੇ ਦਿੰਦੀਆਂ ਨਹੀਂ, ਗੱਲਾਂ 3600 ਸੁਣਾ ਦਿੰਦੀਆਂ।
ਮੈਂ ਕਰਿਆਨਾ ਸਟੋਰ ਖੋਲ੍ਹਿਆ ਇੱਥੇ?